ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿੱਦਾਂ ਜੀ ਸਾਰੇ? ਠੀਕ ਠਾਕ ਜੇ? ਆਪਾਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾਵਾਂਗੇ ਜੀ ਅਲਸੀ। ਉਹਦੇ ਲਈ ਆਪਾਂ ਸਮਾਨ ਲਿਆ ਹੈ। ਆਪਾਂ ਕੱਚ ਦਾ ਬੌਲ ਜਿਹੜਾ ਇਹ ਦੋ ਲਏ ਨੇ ਆਪਾਂ ਅਲਸੀ ਦੇ, ਦੋ ਹੀ ਆਪਾਂ ਵੇਸਣ ਦੇ ਲਵਾਂਗੇ। ਥੋੜ੍ਹੀ ਕੁ ਆਪਾਂ ਖਸਖਸ ਲਈ ਹੈ, ਮਗਜ਼ ਲਏ ਨੇ, ਬਦਾਮ ਤੇ ਕਾਜੂ, ਓਨਾ ਹੀ ਆਪਾਂ ਗੁੜ ਲਵਾਂਗੇ। ਤੇ ਪਹਿਲਾਂ ਆਪਾਂ ਅਲਸੀ ਨੂੰ ਭੁੰਨਦੇ ਹਾਂ। ਆਪਾਂ ਕੜਾਹੀ ਲਈ ਹੈ ਗੈਸ ਤੇ ਰੱਖ, ਤੇ ਪਹਿਲਾਂ ਆਪਾਂ ਅਲਸੀ ਨੂੰ ਭੁੰਨ ਲਾਂਗੇ ਜੀ। ਅਲਸੀ ਨੂੰ ਆਪਾਂ ਇਦਾਂ ਹੀ ਹਿਲਾਈ ਜਾਣਾ ਜਿੰਨਾ ਚਿਰ ਇਹ ਭੁੱਜ ਨਹੀਂ ਜਾਂਦੀ। ਜਦੋਂ ਭੁੱਜਣ ਡੈ ਪਈ, ਇਹਦੇ ਵਿੱਚੋਂ ਆਵਾਜ਼ ਆਉਣ ਡੈ ਪੈਣੀ। ਦੇਖੋ ਜੀ, ਆਪਣੀ ਚਟਕ ਚਟਕ ਦੀ ਆਵਾਜ਼ ਆਉਣ ਡੈ ਪਈ ਆ। ਦੇਖੋ ਜੀ, ਅਲਸੀ ਆਪਣੀ ਭੁੱਜ ਗਈ ਹੈ ਤੇ ਇਹਨੂੰ ਹੁਣ ਆਪਾਂ ਭਾਂਡੇ ਵਿੱਚ ਕੱਢ ਲੈਂਦੇ ਹਾਂ ਤਾਂ ਕਿ ਇਹ ਠੰਡੀ ਹੋ ਜੇ। ਓਨਾ ਚਿਰ ਆਪਾਂ ਜੀ ਵੇਸਣ ਭੁੰਨ ਲੈਂਦੇ ਹਾਂ। ਕੜਾਹੀ ਆਪਾਂ ਰੱਖ ਲਈ ਹੈ ਜੀ। ਪਹਿਲਾਂ ਆਪਾਂ ਪਾਉਂਦੇ ਹਾਂ ਜੀ ਘਿਓ। ਵੇਸਣ ਆਪਾਂ ਲੱਗੇ ਹਾਂ ਜੀ ਪਾਉਣ। ਦੇਖੋ ਜੀ, ਵੇਸਣ ਆਪਾਂ ਰਲਾ ਲਿਆ ਘਿਓ ਵਿੱਚ ਤੇ ਹੁਣ ਆਪਾਂ ਇਹਨੂੰ ਭੁੰਨ ਲਈਏ। ਵੇਸਣ ਨੂੰ ਆਪਾਂ ਹਿਲਾਈ ਜਾਣਾ ਹੈ ਤਾਂ ਕਿ ਜਿਹੜਾ ਆਪਣਾ ਥੱਲੇ ਨਾ ਲੱਗੇ। ਵੇਸਣ ਆਪਣਾ ਬਸ ਭੁੱਜ ਚੱਲਿਆ ਜੀ।
ਵੇਸਣ ਆਪਣਾ ਭੁੱਜ ਗਿਆ ਹੈ ਜੀ। ਹੁਣ ਆਪਾਂ ਇਹਨੂੰ ਗੈਸ ਨੂੰ ਕਰਾਂਗੇ ਬੰਦ ਤੇ ਆਪਾਂ ਜੀ ਅਲਸੀ ਲੈਂਦੇ ਹਾਂ ਪੀਹ। ਅਲਸੀ ਆਪਣੀ ਵੇਖੋ ਜੀ, ਆਪਾਂ ਪੀਸ ਲਈ ਆ ਤੇ ਹੁਣ ਆਪਾਂ ਗੁੜ ਨਾਲ ਜਿਹੜੀ ਗੁੜ ਪਾਵਾਂਗੇ ਤੇ ਗੁੜ ਨੂੰ ਆਪਾਂ ਪਹਿਲਾਂ ਥੋੜ੍ਹਾ ਕੁ ਰੱਖਾਂਗੇ ਜੀ ਪਾਣੀ। ਆਪਾਂ ਥੋੜ੍ਹਾ ਕੁ ਪਾਣੀ ਲੈਣਾ ਹੈ। ਇਹਦੇ ਵਿੱਚ ਆਪਾਂ ਪਾ ਦਾਂਗੇ ਜੀ ਗੁੜ। ਅੱਧਾ ਬਾਉਲ ਆਪਾਂ ਹੋਰ ਪਾਵਾਂਗੇ ਜੀ ਇਹਦੇ ਵਿੱਚ ਗੁੜ ਦਾ। ਆਪਾਂ ਇਹਨੂੰ ਚੰਗੀ ਤਰ੍ਹਾਂ ਜੀ ਐ ਘੋਲ ਲੈਣਾ ਵਿੱਚ ਗੁੜ ਨੂੰ। ਗੁੜ ਆਪਣਾ ਰਿੱਝਣ ਡਿਆ ਪਿਆ ਜੀ। ਕੁਛ ਛੋਟੀਆਂ ਛੋਟੀਆਂ ਢੇਲੀਆਂ ਰਹਿ ਗਈਆਂ ਨੇ। ਹੁਣ ਆਪਾਂ ਵੇਸਣ ਦੇ ਵਿੱਚ ਜੀ ਅਲਸੀ ਰਲਾ ਲਾਂਗੇ। ਜਿਹੜੇ ਆਪਾਂ ਡਰਾਈ ਫਰੂਟ ਲਏ ਸੀ ਜੀ, ਉਹ ਆਪਾਂ ਸਾਰੇ ਪੀਸ ਲਏ ਨੇ, ਉਹ ਵੀ ਆਪਾਂ ਇਹਦੇ ਵਿੱਚ ਹੀ ਪਾ ਦਾਂਗੇ ਜੀ। ਹੁਣ ਆਪਾਂ ਜਿਹੜਾ ਗੁੜ ਸੀ ਜੀ, ਉਹ ਪਾਵਾਂਗੇ ਇਹਦੇ ਵਿੱਚ। ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਦੇਖੋ ਜੀ, ਆਪਣੀ ਅਲਸੀ ਵੇਸਣ ਰਲ ਚੁੱਕਿਆ ਹੈ। ਹੁਣ ਮਾੜੀ ਜਿਹੀ ਠੰਡੀ ਹੋ ਜਾਏ ਤੇ ਫਿਰ ਆਪਾਂ ਇਹਦੀਆਂ ਪਿੰਨੀਆਂ ਬਣਾਵਾਂਗੇ ਜੀ। ਦੇਖੋ ਜੀ, ਆਪਾਂ ਇਦਾਂ ਇਸ ਸਾਈਜ਼ ਦੀਆਂ ਪਿੰਨੀਆਂ ਬਣਾਵਾਂਗੇ। ਦੇਖੋ ਜੀ, ਪਿੰਨੀਆਂ ਆਪਾਂ ਬਣਾ ਲਈਆਂ ਨੇ। ਜੇ ਸਾਡੀ ਇਹ ਵੀਡੀਓ ਵਧੀਆ ਲੱਗੀ ਤੇ ਪਲੀਜ਼ ਫੋਲੋ, ਲਾਈਕ, ਸ਼ੇਅਰ ਕਰ ਦਿਓ। ਧੰਨਵਾਦ।